ਬੇਲ ਛੱਡ ਲਾ।
ਕੋਈ ਉਹਦੇ ਬੰਦ ਹੋ ਜਾਂਦੇ ਉਹਨੂੰ ਤਾਂ ਨੂੰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਨ ਦੀ ਆ। ਬਣਦੀ ਆ ਤੇ।
ਉਹਨੂੰ ਫਿਰ ਵਿੱਚ ਲੈ ਲੈ ਦੂਜਾ।
ਜੋ ਹਰ ਹੜ੍ਹ ਪੀੜਤ ਸੇਵਾ ਕੈਂਪ ਅਜਨਾਲਾ ਇੱਥੇ ਬੈਠੇ ਆ। ਕੈਂਪ ਦੇ ਵਿੱਚ ਰਾਤ ਦੇ ਸਾਢੇ ਬਾਰਾਂ ਹੋ ਚੁੱਕੇ ਆ, ਤਕਰੀਬਨ ਟਾਈਮ ਬਾਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ ਰਾਤ ਦੇ। ਤੇ ਸੇਵਾਦਾਰ ਸਾਰੇ ਸੇਵਾ ਹੁਣ ਨਿਭਾ ਕੇ, ਸਾਰੀ ਚਾਹ ਪਾਣੀ ਪ੍ਰਸ਼ਾਦਾ ਛਕਾ ਕੇ ਆਉਣ ਜਾਣ ਵਾਲਿਆਂ ਨੂੰ, ਹੁਣ ਜਿਹੜਾ ਲਾਂਘਾ ਰੁਕਿਆ ਵਾ ਤੇ ਹੁਣ ਇੱਥੇ ਆਸਣ ਲਾ ਲਏ ਨੇ। ਇੱਥੇ ਲੱਗ ਗਿਆ ਜੋ, ਆਜੋ ਆਜੋ, ਲੱਗ ਗਿਆ ਜੋ, ਥੱਲੇ ਬਹਿ ਜਾਓ। ਹੁਣ ਇੱਥੇ ਆਸਣ ਲਾ ਲਏ ਆ, ਆ ਸ਼ੈੱਡ ਦੇ ਥੱਲੇ ਟੀਨ ਪਈ ਆ ਦੁਕਾਨਾਂ ਦੇ ਅੱਗੇ, ਤੇ ਸਾਰੇ ਸੇਵਾਦਾਰ ਬੜੇ ਭਾਵਨਾ ਨਾਲ ਸੇਵਾ ਨਿਭਾ ਰਹੇ ਆ ਕਿ ਜੋ ਪੰਜਾਬ ਦੇ ਉੱਤੇ ਮੁਸੀਬਤ ਬਣੀ ਆ, ਦੁੱਖ ਦੀ ਘੜੀ ਬਣੀ ਆ, ਤੇ ਹਰ ਇੱਕ ਵੀਰ ਭਰਾ ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਨਾਲ ਚੱਲ ਰਿਹਾ ਵਾ ਤੇ ਬੜੀ ਚੜ੍ਹਦੀ ਕਲਾ ਗੁਰੂ ਸਾਹਿਬ ਵਰਤ ਰਹੇ ਆ ਦੁੱਖ ਦੇ ਸਮੇਂ ਵਿੱਚ ਵੀ। ਤੇ ਦੁੱਖ ਦੇ ਸਮੇਂ ਵਿੱਚ ਵੀ ਸਾਨੂੰ ਬਹੁਤ ਚੜ੍ਹਦੀ ਕਲਾ ਦੇ ਨਾਲ ਰਹਿਣਾ ਚਾਹੀਦਾ। ਤਾਂ ਹੀ ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਦੁੱਖ ਆ ਗਿਆ ਵਾ ਤੇ ਦੁੱਖ ਦੇ ਵਿੱਚ ਦੁੱਖ ਨੂੰ ਦੁੱਖ ਕਰਕੇ ਨਹੀਂ ਮੰਨਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਇਹ ਖਾਸ ਕਰਕੇ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਫਲਸਫਾ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਵਾ ਵੀ ਦੁੱਖ ਦੀ ਘੜੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਨਾਲ ਰਹਿਣਾ। ਤੇ ਬੜੀ ਚੜ੍ਹਦੀ ਕਲਾ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਅਨੰਦਪੁਰ ਸਾਹਿਬ ਛੱਡਿਆ, ਸਾਹਿਬਜ਼ਾਦੇ ਸ਼ਹੀਦ ਹੋਏ ਤੇ ਚਮਕੌਰ ਦੀ ਗੜੀ ਤੋਂ ਉੱਚੀ ਆਵਾਜ਼ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਛੱਡੇ ਸੀ ਕਿ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਚੜ੍ਹਦੀ ਕਲਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਰਹੇ ਤੇ ਬਚਨ ਕੀਤੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਬੜੇ ਬੜੇ ਵੱਡੇ ਬਚਨ ਚੜ੍ਹਦੀ ਕਲਾ ਦੇ, ਜੋ ਅੱਜ ਵੀ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿਖਾਉਂਦੇ ਨੇ। ਤੇ ਸਾਰੇ ਆ ਵੀਰ ਭਰਾ ਕੁਝ ਘਰਾਂ ਨੂੰ ਚਲੇ ਗਏ ਨੇ ਹੁਣ, ਤੇ ਅੱਜ ਬੈਠੇ ਆ ਰਾਤ ਦੇ ਬਾਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਹੋ ਗਏ ਤੇ ਸਾਰੀ ਸੇਵਾ ਨਿਭਾ ਰਹੇ ਆ, ਜਿਹੜੀਆਂ ਰਸਤਾਂ ਬਸਤਾਂ ਪਿੰਡਾਂ ਵਿੱਚ ਜਾ ਰਹੀਆਂ ਨੇ।
ਤੇ ਇੱਥੇ ਸੜਕ ਤੇ ਹੀ ਇਹ ਚਾਨਣੀਆਂ ਲਾਈਆਂ ਆ ਤੇ ਇੱਥੇ ਟੀਨ ਦੇ ਥੱਲੇ ਆ ਗੱਦੇ ਵਿਛਾਏ ਆ, ਲੈ ਕੇ ਆਏ ਆ ਕੰਬਲ ਤੇ ਆਸਣ ਲਾਤੇ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਹੋਰ ਵੀ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ। ਜਿਨ੍ਹਾਂ ਵੀਰ ਭਰਾਵਾਂ ਦਾ ਨੁਕਸਾਨ ਹੋਇਆ, ਫਸਲਾਂ ਦਾ, ਘਰਾਂ ਦਾ, ਪਸ਼ੂਆਂ ਦਾ, ਉਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਤੇ ਮੈਂ ਗੱਲ ਸਮਝਦਾ ਵੀ ਜਿਸ ਤਰ੍ਹਾਂ ਮਰਜ਼ੀ ਪੰਜਾਬ ਦਾ ਨੁਕਸਾਨ ਹੋਵੇ, ਭਾਵੇਂ ਕੋਈ ਕਰੇ ਤੇ ਭਾਵੇਂ ਕੁਦਰਤ ਨਾਲ ਹੋਵੇ, ਪਰ ਇਹ ਪੰਜਾਬ ਇਹ ਚੜ੍ਹਦੀ ਕਲਾ ਦੇ ਵਿੱਚ ਇਹ ਰਹਿੰਦਾ ਆਇਆ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਨੇ, ਗੁਰੂ ਦੇ ਸਿੱਖਾਂ ਨੇ ਚੜ੍ਹਦੀ ਕਲਾ ਵਿੱਚ ਰਹਿਣਾ ਆ। ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਕਿਰਪਾ ਕਰਨ ਮਹਾਰਾਜ ਪੰਜਾਬ ਦੇ ਉੱਤੇ, ਐ ਦਿਲ ਵੱਡਾ ਬਖਸ਼ਣ। ਤੇ ਬੜੇ ਵੀਰ ਭਰਾ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਕਾਰਜ ਕਰ ਰਹੇ ਆ, ਦੂਰੋਂ ਦੂਰੋਂ ਆ ਰਹੇ ਆ, ਯੂਪੀ ਤੱਕ ਉੱਥੋਂ ਸਿੱਖ ਚੱਲ ਕੇ ਆ ਰਹੇ ਆ ਮਦਦ ਕਰਨ ਲਈ। ਤੇ ਮਹਾਰਾਜ ਕਿਰਪਾ ਕਰਨ, ਹਾਂਜੀ, ਤੇ ਚੜ੍ਹਦੀ ਕਲਾ ਸਤਿਗੁਰੂ ਦੀ ਕਿਰਪਾ ਕਰਨ।
ਮੈਂ ਗੋਡਾ ਥੱਕ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।